ਮੈਡਮ, ਚੌਦਾਂ ਤਰੀਕ ਨੂੰ ਇਲੈਕਸ਼ਨ ਨੂੰ ਲੈ ਕੇ ਤੇ ਆਪਣਾ ਫਗਵਾੜਾ ਪੁਲਿਸ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਜੀ?
ਸਾਡਾ ਪੂਰਾ ਫੋਰਸ ਦਾ ਡਿਪਲੋਇਮੈਂਟ ਪਲਾਨ ਤਿਆਰ ਹੈ। ਸੁਰੱਖਿਆ ਦੇ ਪ੍ਰੋਪਰ ਪੁਖਤਾ ਪ੍ਰਬੰਧ ਕੀਤੇ ਗਏ ਹੈ। ਇਸ ਦੇ ਨਾਲ ਹੀ ਅੱਜ ਫਗਵਾੜਾ ਪੁਲਿਸ ਵੱਲੋਂ ਸਾਰੇ ਵਲਨਰੇਬਲ ਪਾਕਟਸ ਦੇ ਵਿੱਚ ਤੇ ਜਿੱਥੇ-ਜਿੱਥੇ ਵੀ ਸਾਨੂੰ ਹੁੱਲੜਬਾਜ਼ੀ ਹੋਣ ਦਾ ਖਦਸ਼ਾ ਹੈ, ਉੱਥੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਅਸੀਂ ਲੋਕਾਂ ਨੂੰ ਇਹ ਚੀਜ਼ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਕਿਤੇ ਵੀ ਕੋਈ ਲਾਅ ਐਂਡ ਆਰਡਰ ਇਸ਼ੂ ਨਹੀਂ ਆਉਣ ਦਿੱਤਾ ਜਾਏਗਾ ਤੇ ਤੁਹਾਡੀ ਸਭ ਦੀ ਸੁਰੱਖਿਆ ਦਾ ਪੂਰਾ ਧਿਆਨ ਰੱਖਿਆ ਜਾਏਗਾ ਤੇ ਨਿਰਪੱਖ ਚੋਣਾਂ ਕਰਾਈਆਂ ਜਾਣਗੀਆਂ। ਤੇ ਅਸੀਂ ਸਾਰੇ ਸ਼ਰਾਰਤੀ ਅਨਸਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਤਰੀਕੇ ਦੀ ਹੁੱਲੜਬਾਜ਼ੀ ਨੂੰ ਇਲੈਕਸ਼ਨਸ ਦੇ ਦੌਰਾਨ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਮੈਮ, ਕਿੰਨੀਆਂ ਟਾਈਮ ਟੀਮਾਂ ਲਾਈਆਂ ਪੁਲਿਸ ਦੀਆਂ?
ਪੁਲਿਸ ਦੀਆਂ ਹਰ ਜਿੰਨੇ ਵੀ ਸਾਡੇ ਬੂਥ ਹੈਗੇ ਆ ਟੋਟਲ, ਹਰ ਬੂਥ ਤੇ ਟੀਮਸ ਲੱਗੀਆਂ ਹੋਈਆਂ। ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਹਰ ਥਾਣੇ ਦੇ ਵੱਖ-ਵੱਖ ਏਰੀਆ ਦੇ ਵਿੱਚ। ਜਿੰਨੀਆਂ ਵੀ ਬੱਸ ਸਟੋਰੇਜ ਵੈਨਸ ਮੂਵ ਹੋਣਗੀਆਂ, ਪੋਲਿੰਗ ਪਾਰਟੀਆਂ ਮੂਵ ਹੋਣਗੀਆਂ, ਉਹਨਾਂ ਦੇ ਨਾਲ ਵੀ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ।
ਮੈਮ, ਟਾਈਮ ਕੀ ਆ VOTING ਦਾ?
ਚਾਰ ਤੋਂ ਅਹ, ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਚਾਰ ਵਜੇ ਤੱਕ ਦਾ ਟਾਈਮ ਹੈ।